ਸਤਿਕਾਰਯੋਗ ਨਗਰ ਦੇ ਬਜ਼ੁਰਗੋ, ਮੇਰੀਓ ਮਾਤਾਓ, ਭੈਣੋ, ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਯਾਰ, ਥੋੜਾ ਜਿਹਾ ਇਹਨੂੰ ਹੋ ਜਾਓ, ਮਗਰਲਿਆਂ ਨੂੰ ਦਿਖਦਾ ਨਹੀਂ। ਆ ਤੂੰ ਵੀ ਭਾਈ ਸਿਕਿਉਰਿਟੀ ਵਾਲਿਆ ਕਰੋ। ਬਹੁਤ ਸਤਿਕਾਰਯੋਗ ਹੁਣੇ ਹੁਣੇ ਇਸ ਪਿੰਡ ਦੇ ਜਿਹੜੇ ਇੰਚਾਰਜ ਹੈ ਔਰ ਜਿਨ੍ਹਾਂ ਨੇ ਤੁਹਾਨੂੰ ਆਪਣੀ ਗੱਲਬਾਤ ਵਿਸਤਾਰਪੂਰਵਕ ਸਮਝਾਈ ਹੈ, ਸਾਬਕਾ ਐਮਐਲਏ ਸਰਦਾਰ ਹਰਮੰਦਰ ਸਿੰਘ ਜੀ ਗਿੱਲ ਸਾਹਿਬ, ਬਹੁਤ ਸਤਿਕਾਰਯੋਗ ਕਾਂਗਰਸ ਦੇ ਸਾਰੇ ਹੀ ਸਿਰਕੱਢ ਆਗੂ ਸਹਿਬਾਨ ਰਾਜਵੀਰ ਭੁੱਲਰ ਜੀ, ਤੇ ਹੁਣੇ ਹੁਣੇ ਆਪਣਾ ਭਾਸ਼ਣ ਦੇ ਕੇ ਗਏ ਸਾਡੇ ਉਮੀਦਵਾਰ ਕਰਨ ਬੁਰਜ। ਮੈਂ ਆਖਿਆ ਤੁਸੀਂ ਅਗਲੇ ਪਿੰਡ 'ਚ ਪਹੁੰਚੋ। ਅੱਜ ਮੈਂ ਵੀ ਤੁਹਾਡੇ ਕੋਲੇ ਹਾਜ਼ਰੀ ਲਵਾਉਣ ਵਾਸਤੇ ਆਇਆ ਹਾਂ। ਫੌਜੀ ਸਾਹਿਬ ਨਾਲ ਬੈਠਾ ਗੱਲ ਕਰ ਰਿਹਾ ਸੀਗਾ ਪਿੰਡ ਦੇ ਬਾਰੇ ਕਿ ਪਿੰਡ ਦੇ ਵਿੱਚ 3500 ਵੋਟ ਹੈ, 2000 ਵੋਟ ਹੈ ਜਿਹੜੀ ਉਹ ਲਗਭਗ ਦਲਿਤ ਪਰਿਵਾਰਾਂ ਦੀ ਹੈ, ਰੰਗਰੇਟੇ ਗੁਰੂ ਕੇ ਬੇਟਿਆਂ ਦੀ ਹੈ, ਦੂਜੀ ਜ਼ਿਮੀਂਦਾਰਾਂ ਦੀ ਵੀ। ਔਰ ਮੈਂ ਕਿਹਾ ਸਰਪੰਚ ਕੌਣ ਹੈ? ਕਹਿੰਦੇ ਐਸ ਵਾਰੀ ਝਾੜੂ ਵਾਲਿਆਂ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ, ਉਹੀ ਚੱਕ ਕੇ ਸਰਪੰਚ ਬਣਾਤਾ। ਇਹ ਗੱਲ ਸੱਚੀ ਹੈ ਕਿ ਉਵੇਂ? ਇਹ ਝਾੜੂ ਵਾਲਿਆਂ ਨੇ ਨਵਾਂ ਰਿਵਾਜ ਪਾਇਆ। ਉਦੋਂ ਪਿਛਲੀ ਵਾਰੀ ਚੁਣਾਵ ਹੋਏ ਸੀ ਕਿ ਨਹੀਂ ਹੋਏ? ਕਿਉਂਕਿ ਜਿਹੜਾ ਵੀ ਇਲੈਕਸ਼ਨ ਲੜੇ, ਚਾਹੇ ਉਹ ਸਰਪੰਚੀ ਦਾ ਹੋਵੇ, ਮੈਂਬਰੀ ਦਾ ਹੋਵੇ ਤੇ ਐਮਐਲਏ ਦਾ ਉਮੀਦਵਾਰ ਆਵੇ, ਘਰ ਘਰ ਹੱਥ ਜੋੜੇ, ਆਪਣੀ ਗੱਲਬਾਤ ਕਰੇ, ਵਾਅਦੇ ਕਰੇ, ਫੇਰ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ। ਨਹੀਂ ਤਾਂ ਸਰਪੰਚ ਬਿਨਾਂ ਵੋਟਾਂ ਤੋਂ ਹੀ ਬਣ ਜੇ, ਅਗਲੇ ਨੂੰ ਲੱਗਦਾ ਯਾਰ ਮੈਂ ਕਿਹੜਾ ਤੇਰੇ ਤੋਂ ਵੋਟਾਂ ਲਈਆਂ, ਮੈਂ ਤੇਰਾ ਕੰਮ ਕੀ ਕਰਾਂ। ਇਹ ਨਵਾਂ ਰਿਵਾਜ ਝਾੜੂ ਵਾਲਿਆਂ ਨੇ ਪਾਇਆ ਹੈ ਵੀ ਵੋਟਾਂ ਤੋਂ ਬਿਨਾਂ ਹੀ ਸਰਪੰਚ ਬਣਾਤਾ। ਔਰ ਜਿਹੜਾ ਵਿਅਕਤੀ ਵੋਟਾਂ ਤੋਂ ਬਿਨਾਂ ਬਣ ਜਾਂਦਾ ਹੈ, ਉਹ ਕਿਸੇ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ। ਮੈਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਨਹੀਂ ਕਹਿ ਰਿਹਾ, ਹੋ ਸਕਦਾ ਉਹ ਚੰਗਾ ਬੰਦਾ ਹੋਵੇ, ਲੇਕਿਨ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਰਾਜ ਦੇ ਵਿੱਚ ਵੋਟਾਂ ਮੰਗਣੀਆਂ ਜ਼ਰੂਰੀ ਹੈਗੀਆਂ। ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਹੈਗੀਆਂ। ਮੈਨੂੰ ਯਾਦ ਹੈ 500 ਰੁਪਿਆ ਪੈਨਸ਼ਨ ਹੁੰਦੀ ਸੀ ਅਕਾਲੀ ਦਲ ਬਾਦਲ ਦੇ ਰਾਜ ਦੇ ਵਿੱਚ। 10 ਸਾਲ ਬਾਦਲ ਵਾਲਿਆਂ ਦਾ ਰਾਜ ਰਿਹਾ। ਮੈਂ ਬਾਦਲ ਸਾਹਿਬ ਦਾ ਜਿਹੜਾ ਹਲਕਾ ਹੈ ਤੇ ਮੇਰਾ ਹਲਕਾ ਨਾਲ ਨਾਲ ਹੈ, ਗਿੱਦੜਬਾਹਾ ਤੇ ਲੰਬੀ।
5-10 ਸਾਲ ਲਗਾਤਾਰ ਰਿਹਾ ਤੇ ਪੈਨਸ਼ਨ ਰਹੀ 500। ਉਹ ਠੀਕ ਹੈ, ਕਾਂਗਰਸੀਆਂ ਨੂੰ ਲੋਕ ਨਿੰਦਦੇ ਬੜਾ ਹੈ ਕਿ ਅਸੀਂ ਪਿਛਲੀ ਵਾਰੀ ਸਾਡਾ ਰਾਜ ਰਿਹਾ ਤੇ 1000 ਰੁਪਿਆ ਪੈਨਸ਼ਨ ਵਧਾਈ ਤੇ 1500 ਬੀਬੀਆਂ ਦੀ ਤੇ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਕੀਤੀ। ਅੱਜ 4 ਸਾਲ ਹੋ ਗਏ ਝਾੜੂ ਵਾਲਿਆਂ ਨੂੰ, 4 ਸਾਲ ਕਹਿੰਦੇ ਅਸੀਂ 2500 ਕਰ ਦਿਆਂਗੇ, 1 ਰੁਪਿਆ ਨਹੀਂ ਵਧਾਇਆ। ਅਸੀਂ ਆਉਂਦਿਆਂ ਸਾਰ 250 ਵਧਾਈ, 750 ਕੀਤੀ ਤੇ ਫੇਰ 250 ਵਧਾਈ, ਤੁਹਾਡੇ ਖਾਤੇ 'ਚ ਹਜ਼ਾਰ ਹਜ਼ਾਰ, 1500 ਰੁਪਿਆ ਉਹ ਕਾਂਗਰਸ ਦਾ ਹੈ। ਸਾਡੇ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਇਕੱਠੀ, ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਹੈ। ਮੇਰੀ ਗੱਲ ਠੀਕ ਹੈ ਕਿ ਉਵੇਂ ਹੈ? ਬਈ ਕਣਕ ਸਾਡੀ ਹੈ, ਇਕੱਠੀ ਦੇ ਦੇ ਸਾਨੂੰ, ਆਏ ਮਹੀਨੇ ਗਲੀ ਤੇ ਖੜਾ ਕਰ ਦਿੰਦੇ, ਤੇਰੇ ਪਿਓ ਦਾ ਰਾਜ ਹੈ ਕਿ ਗਲਤ ਗੱਲ ਹੈ? ਨਵਾਂ ਤਾਂ ਦੇਣਾ ਕੀ ਸੀ, 5 ਕਿਲੋ ਕਰਤੀ ਵੀ ਦੁਬਾਰੇ ਲਾਈਨਾਂ ਚ ਲਾਓ ਬੁੜੀਆਂ ਨੂੰ। ਫੇਰ ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ ਜਦੋਂ ਬਾਦਲ ਦਾ ਰਾਜ ਸੀ। 10 ਸਾਲ ਕਾਂਗਰਸ ਦਾ ਰਾਜ ਆਇਆ, ਇਹਨਾਂ ਗਰੀਬਾਂ ਦੇ ਵਾਸਤੇ ਕੁੜੀਆਂ ਦੇ ਵਿਆਹ ਵਾਸਤੇ 51,000 ਰੁਪਇਆ ਕੀਤਾ, ਜਿਹੜਾ ਹੁਣ ਭਗਵੰਤ ਸਿੰਘ ਮਾਨ 1.5 ਸਾਲ ਬਾਅਦ ਦਿੰਦਾ ਹੈ ਤੁਹਾਨੂੰ। ਜਦੋਂ ਕੁੜੀ ਦੇ ਗਾਂਹ ਮੁੰਡਾ ਜੰਮ ਪੈਂਦਾ, ਉਦੋਂ 1.5 ਸਾਲ ਬਾਅਦ ਆਉਂਦਾ ਹੈ। ਮੇਰੀ ਗੱਲ ਸਹੀ ਹੈ ਕਿ ਝੂਠੀ ਹੈ? ਇਹ ਕਾਂਗਰਸ ਨੇ ਕੀਤਾ ਹੈ। ਬੀਬੀਆਂ ਉਡੀਕੀ ਜਾਂਦੀਆਂ, ਭਗਵੰਤ ਮਾਨ ਦਾ 1000 ਰੁਪਿਆ ਅਸੀਂ ਪੈਨਸ਼ਨ 'ਚ ਤੁਹਾਨੂੰ ਦੇ ਹੀ ਦਿੱਤਾ 1000 ਰੁਪਿਆ, ਉਹ ਹਜ਼ਾਰ ਆਇਆ ਨਹੀਂ, ਅੱਜ 4 ਸਾਲ ਹੋ ਗਏ। ਬਾਹਰੋਂ ਚੌਕਾ 48, 48,000 ਰੁਪਿਆ ਬੀਬੀਆਂ ਦਾ ਬਕਾਇਆ ਬਣਦਾ ਹੈ। ਝਾੜੂ ਵਾਲਿਓ, ਦੇ ਜੋ ਤੇ ਵੋਟ ਲੈ ਜਾਓ। ਤੁਸੀਂ ਕਿਹਾ ਸੀ 1000 ਰੁਪਿਆ ਮਹੀਨਾ ਦਿਆਂਗੇ, ਅੱਜ 4 ਸਾਲ ਹੋ ਗਏ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ। ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮਾਫ ਕੀਤੇ? ਉਹ ਕਾਂਗਰਸ ਨੇ ਕੀਤੇ। ਹਜੇ ਕਾਂਗਰਸ ਮਾੜੀ ਹੈ। ਜੇ ਸਿੱਖੀ ਦੀ ਗੱਲ ਕਰ ਲਈਏ, ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਨੇ ਬਣਾਇਆ ਹੈ। ਹੁਣ ਵੇਖ ਲਓ ਕਿਹੜਾ ਹੈ ਤੁਹਾਡਾ ਸਿੱਖ। ਪਹਿਲਾ ਸਿੱਖ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪਾਠ ਕਰਦਾ ਸੀ ਗੁਰਦੁਆਰੇ ਤੇ ਸਾਈਕਲ ਤੇ ਚੱਲਦਾ ਸੀ, ਗਿਆਨੀ ਜੈਲ ਸਿੰਘ ਕਾਂਗਰਸ ਨੇ ਬਣਾਇਆ, ਮਿਸਤਰੀ ਸੀ ਜਾਤ ਦਾ। ਬੂਟਾ ਸਿੰਘ ਪੱਠੇ ਪਾਇਆ ਕਰਦਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਬੂਟਾ ਸਿੰਘ ਕਾਂਗਰਸ ਨੇ ਪੱਗ ਵਾਲਾ। ਫੌਜਾਂ ਦੇ ਜਰਨੈਲ ਬਣਾਏ ਪੱਗ ਵਾਲੇ। ਅੱਜ ਹਿੰਦੁਸਤਾਨ ਦੀ ਸਰਕਾਰ 'ਚ ਇੱਕ ਪੱਗ ਵਾਲਾ ਬੰਦਾ ਜਿਹੜਾ ਪੰਜਾਬ ਦਾ ਉਹ ਹੈ ਨਹੀਂ ਮਗਰਲੇ 11 ਸਾਲਾਂ ਦਾ ਸਰਦਾਰ ਜੀ। ਜਦੋਂ ਦਾ ਦੇਸ਼ ਬਣਿਆ ਸੀਗਾ, ਆਏ ਵਾਰੀ ਪੰਜਾਬ ਦਾ ਇੱਕ ਪੱਗ ਵਾਲਾ ਜ਼ਰੂਰ ਉਸ ਵਜ਼ਾਰਤ 'ਚ ਰੱਖਿਆ ਜਾਂਦਾ ਸੀ। ਇਹ ਲੋਕ ਕਹਿੰਦੇ ਅਸੀਂ ਸਿੱਖਾਂ ਦੀ ਪਾਰਟੀ ਆ। ਏਦੂੰ ਚੰਗਾ ਕਾਂਗਰਸ ਪਾਰਟੀ ਕੀ ਕਰ ਸਕਦੀ ਹੈ? ਆ ਰਾਹੁਲ ਗਾਂਧੀ ਹੈ, ਆ ਸੁਖਬੀਰ ਬਾਦਲ ਕਹਿੰਦਾ ਮੈਂ ਬੜਾ ਵੱਡਾ ਸਿੱਖ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਬੜਾ ਸਿੱਖ ਹੈ। ਇਹਨਾਂ ਨੇ ਮੱਥਾ ਟੇਕ ਕੇ ਤਾਂ ਜ਼ਰੂਰ ਆਉਂਦੇ ਐ। 3 ਦਿਨ ਲਗਾਤਾਰ ਹਰਮੰਦਰ ਸਾਹਿਬ ਰਾਹੁਲ ਗਾਂਧੀ ਜੋੜਿਆਂ ਦੀ, ਜੁੱਤਿਆਂ ਦੀ ਤੇ ਪਾਣੀ ਦੀ ਸੇਵਾ ਕਰਦਾ। 3 ਦਿਨ ਲਗਾਤਾਰ, ਜਿਹਨੂੰ ਵਧੇਰੇ ਰੁਝੇਵੇਂ ਐ। ਨਾ ਸੁਖਬੀਰ ਨੇ ਕਦਾ ਕੀਤੀ ਤੇ ਨਾ ਰਾਜੇ ਵੜਿੰਗ ਨੇ ਕਦੇ ਹੋਈ। ਅਸੀਂ ਆਪਣੇ ਆਪ ਨੂੰ ਸਿੱਖ ਬਾਹਲਾ ਵੱਡਾ ਕਹਿੰਦੇ, ਉਹਨੂੰ ਕਹਿੰਦੇ ਆ ਮਾੜਾ, ਜਿਹੜਾ ਗੁਰੂ ਘਰ ਦੇ 3 ਦਿਨ ਆ ਕੇ ਬੈਠ ਕੇ ਆਉਂਦਾ ਤਾਂ 20 ਵਾਰੀ ਆਇਆ ਹੈ, ਇੱਕ ਵਾਰੀ ਨਹੀਂ ਆਇਆ। ਸੋ ਇਸ ਤੇ ਜ਼ਰਾ ਵਿਚਾਰ ਕਰੋ ਕਿ ਕਿਹੜੀ ਪਾਰਟੀ ਤੁਹਾਡਾ ਫਾਇਦਾ ਕਰ ਸਕਦੀ ਹੈ। ਕਰਨ ਬੁਰਜ ਨੇ ਉਮੀਦਵਾਰ ਕਹੇ ਹੈ। ਇੱਕ ਤਾਂ ਉਮੀਦਵਾਰ ਹੈ ਜਿਹੜਾ ਤਿੰਨ ਵਾਰੀ ਐਮਐਲਏ ਰਿਹਾ ਹੈ ਤੇ ਹੁਣ ਚਲਾ ਗਿਆ ਉਹ ਆਮ ਆਦਮੀ ਪਾਰਟੀ 'ਚ। ਪਹਿਲਾਂ ਉਹਨੇ ਤੁਹਾਡੇ ਕਿੰਨੇ ਮੁੰਡੇ ਲਵਾਏ ਐ, ਕਿੰਨੀਆਂ ਬੀਬੀਆਂ ਮਾਸਟਰਨੀਆਂ ਲਵਾਈਆਂ ਐ, ਜਿਹੜੀਆਂ ਹੁਣ ਸਾਲ 'ਚ ਲਵਾ ਦੂਗਾ ਚੌਥੀ ਵਾਰੀ ਬਣ ਕੇ। ਪਹਿਲਾਂ 4 ਸਾਲਾਂ 'ਚ ਤੁਹਾਡੇ ਪਿੰਡ 'ਚ ਝਾੜੂ ਵਾਲੇ ਨੇ ਕਿੰਨੇ ਕੰਮ ਕੀਤੇ ਐ? ਆ ਭਗਵੰਤ ਸਿੰਘ ਮਾਨ ਤੁਹਾਡੇ ਇਲਾਕੇ 'ਚ ਤਰਨ ਤਾਰਨ 4 ਸਾਲਾਂ 'ਚ ਨਹੀਂ ਆਇਆ, ਹੁਣ ਇਲੈਕਸ਼ਨ ਆ ਗਏ ਤਾਂ ਆ ਗਿਆ ਹੈ। 4 ਸਾਲ ਨਹੀਂ ਆਇਆ। ਹੁਣ ਕਹਿੰਦਾ ਮਾਝੇ ਵਾਲਿਓ, ਮੈਨੂੰ ਤਾਂ ਤੁਹਾਡੀ ਯਾਦ ਬੜੀ ਆਉਂਦੀ ਹੈ। ਅੱਜ ਸਾਰਾ ਬੰਦ ਹੈ ਤਰਨ ਤਾਰਨ। ਘੱਟੋ ਘੱਟ 20,000 ਬੰਦਾ ਧਰਨੇ ਤੇ ਆ ਕੇ ਅੱਡ ਅੱਡ ਸੰਸਥਾਵਾਂ ਦਾ ਬੈਠਾ ਹੈ। ਇਸ ਕਰਕੇ ਆਉਂਦੇ ਦੇਰ ਲੱਗ ਗਈ, ਟ੍ਰੈਫਿਕ ਜਾਮ ਹੈ, ਟੈਲੀਫੋਨ ਕਰਕੇ ਪੁੱਛ ਲਓ। ਆਹ ਹਾਲਾਤ ਹੈ ਇਸ ਝਾੜੂ ਦੀ ਸਰਕਾਰ ਦੇ। ਦਿਨ ਦਿਹਾੜੇ ਬੰਦਾ ਮਾਰ ਦਿੰਦੇ ਐ। ਫਲਾਨਾ ਬਲਾਕ ਪ੍ਰਧਾਨ ਬਣਾਤਾ, ਉੱਥੇ ਗੋਲੀ ਚੱਲ ਗਈ। ਨਸ਼ੇ ਦਾ ਕੋਈ ਅੰਤ ਨਹੀਂ ਹੈ। ਕੋਈ ਚਾਕੂ ਕੱਢੀ ਫਿਰਦਾ ਹੈ, ਕੋਈ ਕਿਰਪਾਨ ਲਈ ਫਿਰਦਾ ਹੈ, ਕੋਈ ਬੰਦੂਕ ਲਈ ਫਿਰਦਾ ਹੈ, ਕੋਈ ਸਟੇਨ ਗਨ ਲਈ ਫਿਰਦਾ ਹੈ। ਮੈਂ ਰੇਹੜੀ ਵਾਲੇ ਤੋਂ ਵੋਟਾਂ ਮੰਗਣ ਗਿਆ ਬਾਜ਼ਾਰ 'ਚ, ਉਹ ਕਹਿੰਦਾ ਮੁਰਾਦਪੁਰ ਦਾ ਸੀਗਾ, ਉੱਥੇ ਮੁਰਾਦਪੁਰੇ ਜਾਂਦਾ ਹੈ। ਕਹਿੰਦਾ ਜੀ ਟਮਾਟਰ ਵੇਚਦਾ ਹੈ, ਰਾਤ ਨੂੰ ਡਰ ਲੱਗਦਾ ਹੈ। ਪਰਸੋਂ ਚੌਥੇ ਚਾਕੂ ਲਾ ਕੇ ਖੜ ਗਿਆ, ਮੇਰੇ ਤੋਂ 2000 ਰੁਪਇਆ ਲੈ ਗਿਆ। ਜਿਹਦਾ ਦਾਅ ਲੱਗਦਾ ਐ, ਐ ਕੰਮ ਚੱਲ ਪਿਆ। ਜੇ ਕੰਮ ਰੁਕਿਆ ਨਾ ਤੇ ਜੇਬ ਤੁਹਾਡੀ ਚੋਂ ਵੀ ਪੈਸੇ ਕੱਢ ਲੈਣੇ ਆ, ਇਹ ਭੁਲੇਖਾ ਛੱਡ ਦਿਓ। ਜੇ 500 ਚਾਹਿਆ ਤਾਂ 500 ਨਸ਼ੇੜੀ ਲੈ ਜਾਊਗਾ। ਅਕਾਲੀ ਦਲ ਵਾਲਿਆਂ ਨੇ ਗੈਂਗਸਟਰ ਹੀ ਖੜਾ ਕਰਤਾ। ਮਾਤਾ ਜੀ, ਉਹਦੀ ਘਰ ਵਾਲੀ ਜਾਂਦੀ ਹੈ, ਉਹ ਦੂਜੇ ਦੇ ਕੰਨ ਨਾਲ ਸੇਠ ਦੇ ਟੈਲੀਫੋਨ ਲਾ ਦਿੰਦੀ ਹੈ, ਹਾਂ ਬਈ ਕਿਵੇਂ ਕਰਨਾ ਹੈ? ਉਹ ਕਹਿੰਦਾ ਜੀ ਤੁਹਾਨੂੰ ਹੀ ਪਾਉਂਗਾ। ਐਮਸੀ ਖੜੇ ਹੋਏ, ਲੋਕਾਂ ਤੋਂ ਲੈ ਕੇ ਫਿਰੌਤੀਆਂ ਤੇ ਐਮਸੀਆਂ ਨੂੰ ਦੇਤੀਆਂ ਉਹਨੇ। ਆ ਕੀ ਨਾਂ ਉਹਦਾ? ਬਾਠ ਹੈ, ਬਾਠ। ਜੇ ਬਾਠ ਕਾਂਗਰਸ ਦਾ ਰਾਜ ਆ ਗਿਆ ਨਾ, ਤੈਨੂੰ ਪਹਿਲੇ ਮਹੀਨੇ ਨਿਬੇੜ ਦੂੰਗਾ, ਕੰਮ ਫਿੱਟ ਕਰ ਦੂੰਗਾ। ਇਹ ਗੈਂਗਸਟਰ ਪਹਿਲੇ ਮਹੀਨੇ ਕਾਂਗਰਸ ਬੰਦ ਨਿਬੇੜੂਗੀ, ਮੈਂ ਤੁਹਾਨੂੰ ਦੱਸਾਂ। ਇਹਨਾਂ ਗੈਂਗਸਟਰਾਂ ਨੇ ਲਹੂ ਪੀ ਲਿਆ। ਇਹ ਗੈਂਗਸਟਰ ਸੋਚ ਰਹੇ ਆ ਕਿ ਸੌਖਾ ਕੰਮ ਹੈ, ਝੋਨਾ ਲਾਉਣ ਦੀ ਕੀ ਲੋੜ ਹੈ, ਟੈਲੀਫੋਨ ਕਰੋ ਤੇ 5 ਲੱਖ ਲੈ ਲਓ। ਤੇ ਜੇ ਇਹ ਸਾਰਾ ਕੰਮ ਮੁੰਡਿਆਂ ਨੇ ਫੜ ਲਿਆ, ਫਿਰ ਇੰਨੀ ਪੁਲਿਸ ਹੈ ਨਹੀਂ ਵੀ ਤੁਹਾਨੂੰ ਬਚਾ ਸਕੇ। ਜੇ ਕਾਨੂੰਨ ਖਤਮ ਹੋ ਜੇ ਨਾ, ਤੇ ਘਰੋਂ ਧੀਆਂ ਭੈਣਾਂ ਚੱਕ ਕੇ ਲੈ ਜਾਣਗੇ। ਇਹ ਕਾਨੂੰਨ ਦਾ ਡਰ ਹੈ। ਤੀਜਾ ਐਸੇ ਹੈ ਜਿਹੜੇ ਕਾਨੂੰਨ ਨੂੰ ਮੰਨਦੇ ਹੀ ਨਹੀਂ। ਉਹ ਕਹਿੰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਇੱਕ ਨਵਾਂ ਕਾਨੂੰਨ ਬਣਾਵਾਂਗੇ, ਅਸੀਂ ਇੱਕ ਨਵਾਂ ਦੇਸ਼ ਬਣਾਵਾਂਗੇ, ਅਸੀਂ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦੇ। ਲੈ, ਰਹਿਣਾ ਹੈ ਆਪਣੇ ਦੇਸ਼ 'ਚ ਤੇ ਦੇਸ਼ ਨੂੰ ਮੰਨਣਾ ਨਹੀਂ। ਹੁਣ ਤੁਸੀਂ ਸਮਾਜ ਸੇਵੀ ਨਹੀਂ ਹੋ, ਹੁਣ ਤੁਸੀਂ ਰਾਜਨੀਤਿਕ ਲੋਕ ਬਣ ਗਏ ਹੋ। ਗੁਰੂ ਦਾ ਪ੍ਰਚਾਰ ਜਿਹੜਾ ਕਰਦਾ ਹੈ, ਉਹ ਤਾਂ ਗੁਰੂ ਦੀ ਸਤਸੰਗ ਕਰਦਾ ਤੇ ਗੁਰੂ ਦੀ ਮਹਿਮਾ ਕਰਦਾ ਹੈ। ਕੋਈ ਮਾੜੀ ਗੱਲ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ ਆ। ਚਾਹੇ ਅੰਮ੍ਰਿਤਪਾਲ ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹਾਂ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਹੈ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ। ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਤੂੰ ਵੀ ਇੱਕ ਰਾਜਨੀਤਿਕ ਹੈ, ਅਸੀਂ ਵੀ ਰਾਜਨੀਤਿਕ ਹੈ। ਮੇਰੇ ਕਹਿਣ ਦਾ ਮਤਲਬ, ਜਿਹੜਾ ਗੁਰੂ ਘਰ ਨੂੰ ਪਿਆਰਾ ਹੈ, ਉਹ ਰਾਜਨੀਤੀ ਦੇ ਨੇੜੇ, ਉਹ ਪਾਠ ਕਰਦਾ ਹੈ। ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਸਾਡੇ ਕੋਲੇ ਗੁਰਸਿੱਖਾਂ ਦੀ ਕਮੀ ਹੈ? ਆ ਬੈਠਾ ਗਿੱਲ ਸਾਹਿਬ, ਇਸ ਤੋਂ ਵੱਡਾ ਕਿਹੜਾ ਗੁਰਸਿੱਖ ਹੈ ਜਿਹਨੇ ਆਪਦੀ ਸਿੱਖੀ ਦੇ ਪਿੱਛੇ ਜੇਲ੍ਹਾਂ ਕੱਟੀਆਂ, ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਹੈ? ਇਹਦੀ ਕੁਰਬਾਨੀ ਘੱਟ ਹੈ? ਲੇਕਿਨ ਹਾਂ, ਗੁਰੂ ਘਰ ਦੀ ਗੱਲ ਗੁਰੂ ਘਰ ਨਾਲ ਹੈ, ਉੱਥੇ ਤਾਂ ਅਸੀਂ ਸਾਰੇ ਹੀ ਨਤਮਸਤਕ ਹੁੰਦੇ ਹਾਂ। ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਰ ਰਾਜਨੀਤਿਕ ਰਾਜਨੀਤੀ ਨਾਲ ਗੱਲ ਹੁੰਦੀ ਹੈ। ਐਵੇਂ ਇੱਕ ਬੀਜੇਪੀ ਹੈ, ਬੀਜੇਪੀ ਨੇ 750 ਕਿਸਾਨ ਮਾਰਤਾ ਸਾਡਾ। 12 ਸਾਲਾਂ ਤੋਂ ਹੈ ਨਰਿੰਦਰ ਮੋਦੀ। ਹਜੇ ਲੋਕ ਉਹਨਾਂ ਦੇ ਲਾਰੇ ਚ ਆਉਂਦੇ ਵੀ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਗਰੀਬਾਂ ਨੂੰ ਕਹਿੰਦੇ ਅਸੀਂ ਆਹ। ਦੱਸੋ, ਇੱਕ ਫੌਜ ਹੁੰਦੀ ਸੀ ਗਰੀਬਾਂ ਦੇ ਮੁੰਡਿਆਂ ਵਾਸਤੇ ਫੌਜ, ਉਹ ਫੌਜ ਦੀ ਭਰਤੀ ਰੋਕੀ ਬੈਠਾ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ ਤੇ ਨਵੀਂ ਸਕੀਮ ਚਲਾਤੀ ਅਗਨੀਵੀਰ। ਉਹ ਮਰ ਜਾਂਦਾ ਵਿਚਾਰਾ, ਅਗਨੀਵੀਰ ਨੂੰ ਮਿਲਦਾ ਹੀ ਕੁਝ ਨਹੀਂ। 4 ਸਾਲਾਂ ਵਾਸਤੇ ਗਰੀਬ ਦਾ ਪੁੱਤ ਫੌਜ 'ਚ ਭਰਤੀ ਹੁੰਦਾ ਸੀ ਪਹਿਲਾਂ ਕਾਂਗਰਸ ਦੇ ਰਾਜ ਵੇਲੇ। ਇਹਨਾਂ ਨੇ ਅਗਨੀਵੀਰ ਚਲਾਤੀ। ਜੱਟਾਂ ਨੂੰ ਕਹਿੰਦਾ ਮੈਂ 6000 ਰੁਪਇਆ ਦਿੰਦਾ ਕਿਸਾਨਾਂ ਨੂੰ ਸਾਲ ਦਾ। ਉਹ ਭਲਿਆ ਮਾਨਸਾ, ਮਹੀਨੇ ਦਾ ਬੱਕਰੀ ਖਾ ਜਾਂਦੀ ਹੈ 6000 ਦਾ, ਤੂੰ ਕਹਿੰਦਾ ਸਾਲ ਦਾ। 12 ਸਾਲਾਂ 'ਚ ਪ੍ਰਧਾਨ ਮੰਤਰੀ ਨੇ ਕੋਈ ਨੌਕਰੀ ਲਾਇਆ ਤੁਹਾਨੂੰ? ਭੁੱਲ ਜਾਓ ਭਗਵੰਤ ਮਾਨ ਨੂੰ। 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਬਾਰਡਰ ਤੇ ਕੋਈ ਵੱਡੀ ਫੈਕਟਰੀ ਲਾਈ ਹੈ? ਜਿਹੜਾ ਬੀਜੇਪੀ ਨੂੰ ਵੋਟ ਪਾਉਂਦਾ ਉਹ ਪੰਜਾਬ ਦਾ ਦੁਸ਼ਮਣ ਹੈ, ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ। ਬਚੋ ਇਹਨਾਂ ਲੋਕਾਂ ਤੋਂ। ਇਹ ਕਰਨ ਬੁਰਜ ਹੈ ਤੁਹਾਡੇ ਪਿੰਡਾਂ ਦਾ ਹੈ। ਇਹਦਾ ਪਿਛੋਕੜ ਕਾਂਗਰਸ ਦਾ ਸੀ। ਅਸੀਂ ਆਪਦੇ ਪੁਰਾਣੇ ਕਾਂਗਰਸੀ ਬੰਦੇ ਨੂੰ ਟਿਕਟ ਦਿੱਤੀ ਆ। ਇਹ ਗੁੰਡਾ ਨਹੀਂ ਹੈ, ਇਹ ਸ਼ਰੀਫ ਹੈ। ਗੁੰਡਾ ਬੰਦਾ ਨਹੀਂ ਚਾਹੀਦਾ ਪੰਜਾਬ ਦਾ, ਜਿਹੜਾ ਬੰਦਾ ਐਮਐਲਏ ਬਣੇ ਤੇ ਤੜਕੇ ਤੁਹਾਡੇ ਘਰੇ ਪਿਸਤੌਲ ਲੈ ਕੇ ਆ ਜੇ, ਕੀ ਕਹੋਗੇ? ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਹੱਥ ਜੋੜਦਾ ਹੋਵੇ, ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਜੋੜੇ ਝਾੜਦਾ ਹੋਵੇ, ਜਿਹੜਾ ਤੁਸੀਂ ਗਾਲ ਮੰਦਾ ਵੀ ਕੱਢਦੇ ਹੋ, ਅਗਲਾ ਕਹੇ ਬਾਈ ਜੀ ਗਲਤੀ ਹੋ ਗਈ, ਮੈਂ ਠੀਕ ਕਰਾ ਦਿੰਦਾ। ਕਿ ਇਹੋ ਜਿਹਾ ਐਮਐਲਏ ਚਾਹੀਦਾ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਹੋਵੇ? ਬੋਲੋ। ਸੋ ਮੇਰੀ ਬੇਨਤੀ ਹੈ ਮਾਤਾਓ ਭੈਣੋ, ਅੱਜ ਹਾਲਾਤ ਬਹੁਤ ਮਾੜੇ ਹੈ। ਉਹ ਕਾਂਗਰਸ ਦਾ ਰਾਜ ਅੱਜ ਤੋਂ 12 ਵਰੇ ਪਹਿਲਾਂ ਸੀਗਾ, ਜਦੋਂ ਮਨਮੋਹਨ ਸਿੰਘ ਸੀ, 22,000 ਰੁਪਏ ਨੂੰ ਤੋਲਾ ਸੋਨਾ ਮਿਲਦਾ ਸੀ ਉਦੋਂ। ਅੱਜ ਤੋਂ 12 ਸਾਲ ਪਹਿਲਾਂ ਕਾਂਗਰਸ ਨੇ ਇਸ ਦੇਸ਼ ਤੇ 60 ਸਾਲ ਰਾਜ ਕੀਤਾ, 60 ਸਾਲ, ਤੇ ਸੋਨੇ ਦਾ ਭਾਅ 60 ਸਾਲਾਂ ਚ 22,000 ਤੋਂ ਵਧਣ ਨਹੀਂ ਦਿੱਤਾ। ਆ ਬੀਜੇਪੀ ਵਾਲੇ 11-12 ਸਾਲ ਹੋਏ ਆਇਆਂ ਨੂੰ, ਅੱਜ ਸਰਦਾਰ ਜੀ 1,28,000 ਹੈ। ਕੁੜੀ ਦੇ ਵਿਆਹ ਤੇ ਤੋਲਾ ਸੋਨਾ ਨਹੀਂ ਗਰੀਬ ਪਾ ਸਕਦਾ, ਚਾਂਦੀ ਦਾ ਮਾੜਾ ਹਾਲ ਹੋ ਗਿਆ। ਅੱਜ ਤੋਂ 12 ਵਰੇ ਪਹਿਲਾਂ 12 ਵਰ੍ਹੇ ਪਹਿਲਾਂ 60 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਸੀ 350 ਰੁਪਈਆ। ਆ ਮਾਂ ਦਾ ਸ਼ੇਰ ਮੋਦੀ ਆਇਆ, 12 ਸਾਲਾਂ 'ਚ ਹੀ ਇਹਨੇ ਮਾਂ ਦੇ ਸ਼ੇਰ ਨੇ, ਅਸੀਂ 60 ਸਾਲਾਂ 'ਚ 350 ਲੈ ਕੇ ਆਏ ਸਰਦਾਰ ਸਾਹਿਬ, ਇਹ 12 ਸਾਲਾਂ 'ਚ 1250। 400 ਰੁਪਏ ਦਾ ਡੀਏਪੀ ਦਾ ਗੱਟਾ ਹੁੰਦਾ ਸੀ ਮਨਮੋਹਨ ਸਿੰਘ ਦੇ ਰਾਜ। ਅੱਜ ਡੀਏਪੀ ਮਿਲਦੀ ਨਹੀਂ ਤੇ 1600 ਰੁਪਏ ਡੀਏਪੀ ਦੇ ਗੱਟੇ ਦਾ ਭਾਅ ਹੈ। ਅੱਜ ਤੋਂ 12 ਸਾਲ ਪਹਿਲਾਂ 45 ਰੁਪਏ ਡੀਜ਼ਲ ਹੁੰਦਾ ਸੀ, 52 ਰੁਪਏ ਪੈਟਰੋਲ ਹੁੰਦਾ ਸੀ, ਅੱਜ 100 ਰੁਪਏ ਤੋਂ ਉੱਤੇ ਹੈ। ਖੰਡ, ਚਾਹ ਪੱਤੀ, ਤੇਲ, ਸਰੋਂ ਦਾ ਤੇਲ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਤੁਹਾਡੇ ਨਾਲ ਹੋ ਕੀ ਰਿਹਾ ਹੈ। ਲੋਕ ਕਹਿੰਦੇ ਬੀਜੇਪੀ ਤੇ ਸਰਕਾਰਾਂ ਚੰਗੀਆਂ, ਕਚੂੰਬਰ ਕੱਢਤਾ ਗਰੀਬਾਂ ਦਾ। ਜੇ ਨੌਕਰੀਆਂ ਦਿੰਦੇ ਤਾਂ ਮੁੰਡੇ ਗੈਂਗਸਟਰ ਕਾਹਨੂੰ ਬਣਦੇ, ਚੋਰ ਉਚੱਕੇ ਕਾਹਨੂੰ ਬਣਦੇ, ਨਸ਼ੇ ਕਾਹਨੂੰ ਕਰਦੇ? ਇਹ ਐਦਾਂ ਨਸ਼ਾ ਨਹੀਂ ਬੰਦ ਹੋਣਾ। ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਹੋ ਗਿਆ ਤੁਹਾਡੇ ਪਿੰਡ ਨਸ਼ਾ ਬੰਦ? ਇਹ ਨਸ਼ਾ ਨੌਕਰੀ ਲੈ ਕੇ ਆਓ, ਇਹ ਚਿੱਟੇ ਦਾ ਹੱਲ ਕੱਢੋ, ਇਹ ਸਮੈਕ ਦਾ ਹੱਲ ਕੱਢੋ। ਜਿੰਨਾ ਚਿਰ ਇਹਦਾ ਹੱਲ ਨਹੀਂ ਕੱਢਦੇ, ਇਹ ਨਸ਼ਾ ਬੰਦ ਨਹੀਂ ਹੋਏਗਾ। ਇਹਦਾ ਅਲਟਰਨੇਟਿਵ ਕੱਢਣਾ ਪਏਗਾ। ਮੈਂ ਸੋਚ ਵਿਚਾਰ ਕੇ ਇਹਦੇ ਤੇ ਕੰਮ ਕਰ ਰਿਹਾ। ਆਉਣ ਵਾਲੇ ਦਿਨਾਂ 'ਚ ਸਰਕਾਰ ਅਗਰ ਕਾਂਗਰਸ ਪਾਰਟੀ ਦੀ ਆਈ ਤੇ ਅਸੀਂ ਆਪਦੀ ਨੀਤੀ ਦੇਵਾਂਗੇ ਕਿ ਚਿੱਟੇ ਤੋਂ, ਕੈਪਸੂਲਾਂ ਤੋਂ, ਟੀਕੇ ਤੋਂ, ਸਮੈਕ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਇੱਕ ਤਾਂ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਦੂਜਾ ਇਹਦਾ ਅਲਟਰਨੇਟਿਵ ਨਸ਼ਾ ਦੇਣਾ ਪਏਗਾ, ਅਫੀਮ ਜਾਂ ਭੁੱਕੀ, ਕਿਉਂਕਿ ਜਿਹੜਾ ਚਿੱਟਾ ਖਾਂਦਾ ਹੈ, ਜਿਹੜਾ ਸਮੈਕ ਪੀਂਦਾ ਹੈ, ਜਿਹੜਾ ਟੀਕਾ ਲਾਉਂਦਾ ਹੈ, ਉਹ 2.5 ਤੋਂ 3 ਸਾਲਾਂ 'ਚ ਮਰ ਜਾਂਦਾ ਹੈ। ਲੇਕਿਨ ਜਿਹੜਾ ਭੁੱਕੀ ਤੇ ਅਫੀਮ ਖਾਂਦਾ ਹੈ, ਉਹ 40 ਸਾਲ ਉਹਨੂੰ ਕੁਝ ਨਹੀਂ ਹੁੰਦਾ, ਉਹ ਮਰਦਾ ਨਹੀਂ ਹੈ। ਸਾਨੂੰ ਆਪਦੇ ਬੱਚਿਆਂ ਦੀਆਂ ਅਗਰ ਜਾਨਾਂ ਬਚਾਉਣੀਆਂ ਹੈ ਤੇ ਸਾਨੂੰ ਇਹਦਾ ਹੱਲ ਕੱਢਣਾ ਪਏਗਾ। ਛੱਡੀ ਤਾਂ ਚਾਹ ਨਹੀਂ ਜਾਂਦੀ। ਆ ਬਜ਼ੁਰਗ ਭੈਣਾਂ ਨੂੰ ਕਹਿ ਦਿਓ ਵੀ ਚਾਹ ਨਹੀਂ ਪੀਣੀ, ਤੜਕੇ ਕਹਿਣੀ ਨਾ ਭਾਈ, ਚਾਹ ਤੋਂ ਬਿਨਾਂ ਤਾਂ ਉੱਠਿਆ ਹੀ ਨਹੀਂ ਜਾਂਦਾ। ਚਾਹ ਇੱਕ ਨਸ਼ਾ ਹੈ। ਜੇ ਤੁਸੀਂ ਚਾਹ ਨਹੀਂ ਛੱਡ ਸਕਦੀਆਂ, ਜਿਹੜਾ ਚਿੱਟਾ ਤੇ ਕੈਪਸੂਲ ਖਾਂਦਾ ਉਹ ਕਿੱਦਾਂ ਛੱਡੇ? ਜੇ ਉਹਨੂੰ ਉਹਦਾ ਬਦਲਾਵ ਹੱਲ ਨਾ ਦਿੱਤਾ ਤਾਂ ਫਿਰ ਕੰਮ ਚੱਲੇਗਾ ਨਹੀਂ।
ਮੈਂ ਹਰ ਨਸ਼ੇ ਦਾ ਵਿਰੋਧੀ ਹਾਂ। ਮੈਂ ਤਾਂ ਅੰਡਾ ਵੀ ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਲੇਕਿਨ ਅਗਰ ਬੰਦਿਆਂ ਨੂੰ ਬਚਾਉਣਾ ਹੈ ਤਾਂ ਉਹਨੂੰ ਤੁਹਾਡਾ ਘੱਟ ਘਾਤਕ ਨਸ਼ਾ, ਜਿਹੜਾ ਜਾਨਲੇਵਾ ਨਸ਼ਾ ਨਹੀਂ ਹੈ, ਪਹਿਲਾਂ ਬੰਦੇ ਨੂੰ ਜਿਹੜਾ ਮਾਰਦਾ ਨਸ਼ਾ, ਉਹਦੇ ਤੋਂ ਘੱਟ ਮਾਰੂ ਨਸ਼ੇ ਤੇ ਤਬਦੀਲ ਕਰਨਾ ਪਏਗਾ, ਫੇਰ ਉਹਨੂੰ ਕੱਢਣਾ ਪਏਗਾ ਨਸ਼ੇ ਤੋਂ। ਨਹੀਂ, ਇਹਨੂੰ ਕੋਈ ਨਹੀਂ ਖਤਮ ਕਰ ਸਕਦਾ। ਸੋ ਮੇਰੀ ਇਹ ਬੇਨਤੀ ਹੈ, ਪਿੰਡ ਵਾਲਿਓ, ਤੁਸੀਂ ਦੇਖਿਆ ਹੀ ਹੋਣਾ ਹੈ, ਪਿੰਡ ਦੀ ਤਰੱਕੀ ਦੇ ਵਿੱਚ ਕਿਹੜੀ ਪਾਰਟੀ ਨੇ ਤਰੱਕੀ ਕੀਤੀ ਹੈ। ਡਾਕਟਰ ਅਗਨੀਹੋਤਰੀ ਜੀ ਸਾਡੇ ਵਿਚਾਲੇ ਚਲੇ ਗਏ। ਤੁਸੀਂ ਦੇਖਿਆ ਹੋਣਾ ਉਹਨਾਂ ਨੇ ਪਿੰਡ ਦੇ ਵਿੱਚ ਕੀ ਕੰਮ ਕੀਤੇ ਹੈ, ਮੈਨੂੰ ਤਾਂ ਪਤਾ ਨਹੀਂ, ਗਿੱਲ ਸਾਹਿਬ ਦੱਸ ਰਹੇ ਸਨ। ਇਹਨਾਂ ਗੱਲਾਂ ਤੇ ਤਵੱਜੋ ਦਿਓ ਜੋ ਤੇ ਆਉਣ ਵਾਲੀ 11 ਤਰੀਕ ਨੂੰ ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਤੁਸੀਂ ਕਰਨ ਬੁਰਜ ਨੂੰ ਕਾਮਯਾਬ ਕਰੋਗੇ, ਮੈਂ ਇਹ ਤੁਹਾਡੇ ਤੋਂ ਉਮੀਦ ਕਰਦਾ ਹਾਂ। ਮੈਂ ਕੋਈ ਬਾਹਲੀਆਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੁਣਾਈਆਂ ਤੁਹਾਨੂੰ ਵੱਡੀਆਂ ਵੱਡੀਆਂ। ਮੈਨੂੰ ਲੱਗਦਾ ਹੈ ਪੇਂਡੂਆਂ ਨੂੰ ਪੇਂਡੂ ਗੱਲਾਂ ਸੁਣਾਈਆਂ, ਜਿਹੜਾ ਸੱਚ ਹੈ ਅੱਜ ਦਾ। ਕੋਈ ਕਿਸੇ ਨੂੰ ਪਿਆਰ ਨਹੀਂਗਾ, ਸਭ ਆਪਦੇ ਢਿੱਡ ਦੇ ਸਕੇ ਹੈ। ਸਭ ਨੂੰ ਲੱਗਦਾ ਕਿ ਮੈਂ ਹੁਣ ਬਣ ਗਿਆ ਤੇ ਛੇਤੀ। ਐਡਾ ਕੋਈ 30 ਸਾਲ ਕੋਈ ਸਿੱਖੀ ਦੇ ਪਿੱਛੇ ਨਹੀਂ ਬੋਲਿਆ, ਅਚਨਚੇਤ ਕੋਈ ਨਵਾਂ ਬੰਦਾ ਆ ਜਾਂਦਾ ਕਿ ਮੈਨੂੰ ਹੁਣ ਸਿੱਖੀ ਨਾਲ ਪਿਆਰ ਹੋ ਗਿਆ, ਇਸ ਕਰਕੇ ਮੈਂ ਪੰਜਾਬ ਨੂੰ ਬਦਲਣਾ ਚਾਹੁੰਦਾ ਹਾਂ। ਇਹੀ ਲਾਰਾ ਦੇ ਕੇ ਭਗਵੰਤ ਮਾਨ ਆਇਆ ਸੀ ਵੀ ਕਾਂਗਰਸੀਆਂ ਤੇ ਅਕਾਲੀਆਂ ਨੇ ਕੁਝ ਨਹੀਂ ਕੀਤਾ, ਅਸੀਂ ਪੰਜਾਬ ਨੂੰ ਬਦਲਾਂਗੇ। ਤੇ ਪੰਜਾਬ ਨੂੰ ਬਦਲਦੇ ਬਦਲਦੇ ਤੁਸੀਂ ਪੰਜਾਬ ਦਾ ਬਦਹਾਲ ਕਰ ਲਿਆ। ਇੰਨੀ ਮਾੜੀ ਪਾਰਟੀ ਆ ਗਈ, ਏਦੂੰ ਚੰਗੀਆਂ ਦੋਵੇਂ ਪਾਰਟੀਆਂ ਸੀ ਉਦੋਂ ਪਹਿਲਾਂ। ਤੇ ਉਹਨਾਂ ਨੂੰ ਨਵਾਂ ਕੰਮ ਕਰਾਉਂਦੇ ਕਰਾਉਂਦੇ ਨਵਾਂ ਪੰਜਾਬ ਦਾ ਹਾਲਾਤ ਉਹਨਾਂ ਨੇ ਮਾੜੇ ਕਰਤੇ। ਕਿਸੇ ਨਵੇਂ ਬੰਦੇ ਨੇ ਨਹੀਂ ਕਰਦਾ, ਆਪਦੀ ਵੋਟ ਜਾਇਆ ਨਾ ਕਰਿਓ। ਕਾਂਗਰਸ ਮੁੱਖ ਮੁਕਾਬਲੇ ਦੀ ਪਾਰਟੀ ਹੈ। ਅਸੀਂ ਪੰਜਾਬ ਦੇ ਵਿੱਚੋਂ 13 ਸੀਟਾਂ ਚੋਂ 7 ਸੀਟਾਂ ਜਿੱਤੇ ਆ। ਇਹ ਬਾਈ ਇਲੈਕਸ਼ਨ ਹੈ, ਸਰਕਾਰ ਦਾ ਜ਼ੋਰ ਹੁੰਦਾ ਹੈ, ਲੇਕਿਨ ਸਾਨੂੰ ਇਹ ਉਮੀਦ ਹੈ ਜੇ ਇਲੈਕਸ਼ਨ ਤੁਸੀਂ ਸਾਨੂੰ ਜਿਤਾਤਾ ਤੇ ਪੰਜਾਬ ਦੇ ਅੰਦਰ ਜਿਸ ਪ੍ਰਕਾਰ ਦੀ ਕਾਂਗਰਸ ਪਾਰਟੀ ਦੀ ਹਵਾ ਹੈ, ਅਗਲੇ ਸਾਲ ਕਾਂਗਰਸ ਪਾਰਟੀ ਦਾ ਰਾਜ ਬਣੇਗਾ ਤੇ ਪੰਜਾਬ, ਤਰਨ ਤਾਰਨ ਤੇ ਪੂਰੇ ਪੰਜਾਬ ਦੀ ਅਸੀਂ ਤਰੱਕੀ ਕਰਾਵਾਂਗੇ ਤੇ ਨਵੇਂ ਕੰਮ ਕਰਾਂਗੇ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਆਉਣ ਵਾਲੀ 11 ਤਰੀਕ ਨੂੰ ਤੁਸੀਂ ਕਰਨ ਬੁਰਜ ਨੂੰ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਕਰੋਗੇ, ਇਹ ਤੁਹਾਡੇ ਤੋਂ ਆਸ ਤੇ ਕਾਮਨਾ ਕਰਦਾ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।